ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ ਬਾਲੀਆਂ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕ ਘਰੇਲੂ ਤਾਜੀ ਸੂਈ ਝੋਟੀ ਦਿਖਾਊਂਗਾ। ਦੂਜਾ ਸੂਆ ਦੋਸਤੋ ਇਹ ਸੂਈ ਹੋਈ ਹੈਗੀ, ਥੋੜਾ ਟਾਈਮ ਹੋਇਆ ਸੂਈ ਨੂੰ। ਬਾਕੀ ਜਾਣਕਾਰੀ ਸਾਰੀ ਵੀਡੀਓ 'ਚ ਇਹਦੇ ਬਾਰੇ ਬਾਈ ਤੋਂ ਲੈ ਕੇ ਦਵਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਦੋਸਤੋ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰਾ ਜੋ ਨੰਬਰ ਹੈ ਦੋਸਤੋ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਸਾਰੀ ਜਾਣਕਾਰੀ ਦੋਸਤੋ ਮੈਂ ਇਹਦੀ ਵੀਡੀਓ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਬਲਵਿੰਦਰ ਸਿੰਘ ਵੀਰ।
ਠੀਕ ਹੈ ਬਲਵਿੰਦਰ ਬਾਈ, ਘਰੇਲੂ ਪਸ਼ੂ ਹੀ ਰੱਖੇ ਹੋਏ ਨੇ ਆਪਣੇ ਫਿਰ?
ਹਾਂਜੀ ਹਾਂਜੀ ਵੀਰੇ।
ਠੀਕ ਹੈ, ਦੁੱਧ ਵਾਸਤੇ ਹੀ ਰੱਖਦੇ ਆ ਪਸ਼ੂ ਘਰੇ ਆਪਾਂ।
ਹਾਂਜੀ ਵੀਰੇ।
ਠੀਕ ਹੈ, ਤੇ ਬਾਈ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੇ ਵਿੱਚ ਆਪਾਂ ਇੱਕ ਤਾਜੀ ਸੂਈ ਝੋਟੀ ਦਿਖਾਵਾਂਗੇ। ਇਹਦੇ ਬਾਰੇ ਬਾਈ ਦੱਸਿਓ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰੇ ਕੱਲ ਸਵੇਰੇ ਸਾਢੇ ਕੁ ਛੇ ਵਜੇ ਸੂਈ ਸੀਗੀ।
ਠੀਕ ਹੈ, ਠੀਕ ਹੈ।
ਦੂਜਾ ਸੂਆ ਵੀਰੇ ਦਾ। ਹਾਂ।
ਤੇ ਕੱਟੀ ਬਈ ਜੋ ਇਹਨੇ ਦਿੱਤੀ ਹੈਗੀ ਉਹਦਾ ਕੋਈ ਆਪਾਂ ਨੂੰ ਰਿਕਾਰਡ ਪਤਾ ਕਿਹੜੇ ਸੀਮਨ ਦੀ ਹੈਗੀ?
ਨਹੀਂ ਵੀਰੇ, ਇਹਦਾ ਕੋਈ ਆਪਾਂ ਵੀ ਲੋਕਲ ਵੀ ਸ਼ਾਨ ਤੋਂ ਆਪਣੇ।
ਠੀਕ ਹੈ, ਪਹਿਲੇ ਸੂਬੇ ਕਿੰਨਾ ਕੁ ਦੁੱਧ ਦਿੱਤਾ ਮੱਝ ਨੇ?
ਹਾਂ। ਪਹਿਲੇ ਸੂਏ ਵੀਰੇ ਇਹਨੇ ਦਸ ਕੁ ਲੀਟਰ ਦਿੱਤਾ ਸੀਗਾ।
ਠੀਕ ਹੈ, ਐਤਕੀ ਵੀ ਦੇ ਦੂਗੀ ਗਿਆਰਾਂ ਬਾਰਾਂ ਕਿਲੋ।
ਹਾਂ ਵੀਰੇ, ਉਹ ਦਸ ਪਲੱਸ ਬਸ ਬਾਰਾਂ ਦੇ ਕਰੀਬ ਦੇ ਦੇਣਾ।
ਠੀਕ ਹੈ, ਤੇ ਬਈ ਸੀਲ ਠੰਡੀ ਹੈ ਮੱਝ ਨੂੰ ਆਪਣੀ?
ਹਾਂਜੀ ਹਾਂਜੀ ਵੀਰੇ, ਬਹੁਤ ਆ ਦੇ ਬਹੁਤ ਸੀ ਲੱਗ ਗਈ।
ਠੀਕ ਹੈ, ਸੀਲ ਠੰਡੀ ਦੋਸਤੋ ਫੁੱਲ ਹੈਗੀ। ਬਾਕੀ ਉੱਪਰੇ ਬੰਦੇ ਤੋਂ ਕਈ ਵਾਰ ਪਸ਼ੂ ਡਰ ਜਾਂਦਾ ਹੈਗਾ। ਬਈ ਇਹਦਾ ਆਪਾਂ ਰੇਟ ਕੀ ਕਰਾਂਗੇ?
ਰੇਟ ਵੀਰੇ ਦਾ ਆਪਾਂ ਇੱਕ ਪੰਦਰਾਂ ਕਰ ਦਿਆਂਗੇ, ਇੱਕ ਪੰਜ ਦੀ ਮੱਝ ਦੇ ਦਾਂਗੇ।
ਇੱਕ ਪੰਜ ਦੀ ਦੇ ਦਾਂਗੇ। ਠੀਕ ਹੈ, ਤੇ ਬਈ ਇਹਦਾ ਬੋਲਾ ਹੁਣ ਕਿੰਨਾ ਕੁ ਤਿਆਰ ਹੋਣਾ?
ਹਾਂਜੀ ਵੀਰੇ। ਹੁਣ ਵੀਰੇ ਬੋਲਾ ਇਹਦਾ ਸੱਤ ਅੱਠ ਲੀਟਰ ਆ।
ਇਹਨੂੰ ਖੋਲ ਕੇ ਦਿਖਾ ਦੀ ਬਈ ਆਪਾਂ। ਦੋਸਤੋ ਰੇਟ ਇਹਦਾ ਇੱਕ ਲੱਖ ਤੇ ਪੰਦਰਾਂ ਹਜ਼ਾਰ ਹੈਗਾ, ਇੱਕ ਪੰਜ ਦੀ ਬਾਈ ਕਹਿੰਦਾ ਛੱਡ ਦਿਆਂਗੇ। ਬਾਕੀ ਰੇਟ ਦੋਸਤੋ ਫਿਕਸ ਨਹੀਂ ਹੁੰਦੇ, ਤੁਸੀਂ ਸਾਹਮਣੇ ਆਉਣਾ ਹੈਗਾ, ਗੱਲਬਾਤ ਕਰਨੀ ਹੈ ਬਾਈ ਨਾਲ, ਤੇ ਰੇਟ ਦੋਸਤੋ ਜ਼ਰੂਰ ਉੱਤੇ ਨੀਚੇ ਹੋ ਜਾਂਦਾ ਹੁੰਦਾ ਹੈਗਾ। ਔਰ ਦੋਸਤੋ ਤੁਰਦੀ ਨੂੰ ਤੁਸੀਂ ਦੇਖਿਓ ਮੱਝ ਨੂੰ। ਲਗਭਗ ਦੋਸਤੋ ਸਾਢੇ ਕੁ ਗਿਆਰਾਂ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਹਾਂਗੇ ਆਪਾਂ ਦੁਪਹਿਰੇ। ਚੋਈ ਹੋਈ ਹੈਗੀ ਦੋਸਤੋ ਇਸ ਟਾਈਮ ਇਹ। ਬਾਕੀ ਸੂਆ ਸੂਆ ਪਸ਼ੂ ਆ ਦੋਸਤੋ, ਤੁਸੀਂ ਆਪਦੀ ਤਸੱਲੀ ਕਰਕੇ ਲੈਣਾ ਹੈਗਾ, ਦੋ ਟਾਈਮ ਤੁਸੀਂ ਚੋ ਕੇ ਦੇਖਿਓ। ਕੱਦ ਕਾਠ ਦੋਸਤੋ ਬਹੁਤ ਵੱਡਾ ਮੱਝ ਦਾ, ਕੱਦ ਕਾਠ ਕਣੀਆਂ ਤੁਸੀਂ ਨਿਸ਼ਚਿੰਤ ਹੋ ਕੇ ਆ ਜਾਓ, ਬਹੁਤ ਵੱਡੇ ਢਾਂਚੇ ਦੀ ਮੱਝ ਹੈਗੀ। ਦੁੱਧ ਦੋਸਤੋ ਉਮੀਦ ਹੈਗੀ ਚੰਗਾ ਪਾਊਗੀ। ਬਾਕੀ ਬਾਈ ਨੇ ਵੀ ਬਿਲਕੁਲ ਜੈਨੂਅਨ ਜਿਹਾ ਦੁੱਧ ਦੱਸਿਆ ਹੈਗਾ ਦਸ ਬਾਰਾਂ ਕਿਲੋ ਦੋਸਤੋ ਰੁੱਤ ਦੇ ਹਿਸਾਬ ਤੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੋਸਤੋ ਦਾ ਰੇਟ ਹੈਗਾ ਤੇ ਇੱਕ ਪੰਜ ਦੀ ਬਾਈ ਕਹਿੰਦਾ ਆਪਾਂ ਛੱਡ ਦਾਂਗੇ। ਬਾਕੀ ਮੌਕੇ ਤੇ ਤੁਸੀਂ ਆਉਂਗੇ ਤੇ ਮਾਣ ਤਾਣ ਤੁਹਾਡਾ ਜ਼ਰੂਰ ਕਰ ਦੇਣਾ ਬਾਈ ਨੇ। ਹਵਾਨਾ ਦੋਸਤੋ ਤੁਸੀਂ ਇਹਦਾ ਨਜ਼ਦੀਕ ਤੋਂ ਦੇਖ ਲਓ। ਸਾਢੇ ਕੁ ਗਿਆਰਾਂ ਵਜੇ ਦੇ ਕਰੀਬ ਦੋਸਤੋ ਵੀਡੀਓ ਬਣਾ ਰਹੇ ਹਾਂਗੇ। ਬਾਕੀ ਸਿੰਗ ਮੂੰਹ ਮੱਥੇ ਦੋਸਤੋ ਸੋਹਣੀ ਹੈਗੀ। ਥੋੜਾ ਦੋਸਤੋ ਕਈ ਵਾਰ ਉੱਪਰਾ ਬੰਦਾ ਦੇਖ ਕੇ ਪਸ਼ੂ ਘਬਰਾ ਜਾਂਦਾ ਹੈਗਾ, ਉਂਝ ਸੀਲ ਠੰਡੀ ਹੈਗੀ। ਬੱਚਾ ਦੋਸਤੋ ਨਾਲ ਇਹਦੇ ਕੱਟੀ ਹੈ, ਕੱਟੀ ਤੁਹਾਨੂੰ ਮੈਂ ਦਿਖਾ ਦਿੰਦਾ। ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।